Ration depot holder federation of Punjab ਵੱਲੋਂ ਅੱਖਾਂ ਦਾ ਕੈਂਪ ਪਿੰਡ ਕਾਂਝਲਾ ਵਿਖੇ ਲਗਾਇਆ ਗਿਆ। ਸਾਡੇ ਸਹਿਯੋਗੀ ਨਰੇਸ਼ ਅਤਰੀ ਦੀ ਰਿਪੋਰਟ ACP India Dhuri ਤੋਂ।
ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਪੰਥ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ, ਨਿੱਕਿਆਂ ਦੀ ਓਟ, ਨਿਆਸਰਿਆਂ ਦੇ ਸੱਚੇ ਆਸਰੇ ਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋ।
ਹੈਲੋ। ਸਾਹਮਣੇ ਬਰਾਂਡੇ ਚ ਜਾਣਾ ਅੱਛਾ ਜੀ, ਦੁਬਾਰਾ ਚੈੱਕ ਕਰਦੇ ਦਵਾਈ ਨੰਬਰ ਲਿਖੀ ਹੈ, ਪਰਚੀ ਨੰਬਰ ਲਿਖੀ ਇਹਦਾ ਇੱਕ ਲੱਖ ਸਵਾ ਤੋਂ ਢਾਈ ਲਿਆ, ਢਾਈ ਕਿਹੜਾ।
ਨਾਮ ਹੈ ਜੀ?
ਮੇਰਾ ਨਾਮ ਸਤਿਗੁਰ ਸਿੰਘ ਜੀ, ਪਿੰਡ ਕਾਂਝਲਾ ਤੋਂ ਸਰਪੰਚ ਹਾਂ ਜੀ।
ਅੱਜ ਡਿਪੂ ਹੋਲਡਰਾਂ ਵੱਲੋਂ ਕੈਂਪ ਲਾ ਰਿਹਾ ਹੈ ਤੇ ਅਖੰਡ ਪਾਠ ਦੇ ਭੋਗ ਪਾਏ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਿਆ ਜੀ ਇੱਥੇ ਤੇ ਮਾ- ਮਾਈਆਂ ਦੇ ਜਿਨ੍ਹਾਂ ਨੂੰ ਅੱਖਾਂ ਦੀ ਪ੍ਰੋਬਲਮ ਹੈ, ਉਹਨਾਂ ਦੇ ਕੈਂਪ ਲੱਗੇ ਨੇ ਤੇ ਬਾਕੀ ਸਾਰੇ ਡਿਪੂ ਹੋਲਡਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਨਗਰ ਕਾਂਝਲੇ ਵਿੱਚ ਬਾਬਾ ਜਗਤ ਸਿੰਘ ਦੇ ਡੇਰੇ ਤੇ ਆ ਕੇ ਅਖੰਡ ਪਾਠ ਕਰਾਇਆ। ਬਾਬਾ ਜਗਤ ਸਿੰਘ ਜੀ ਸੰਤ ਬਾਬਾ ਅਟਲ ਸਿੰਘ ਦੇ ਸਹਿਯੋਗੀ ਤੇ ਤੇ ਉਹਨਾਂ ਤੋਂ ਵੱਡੇ ਸੀ। ਮਸਤੂਆਣਾ ਸਾਹਿਬ ਸਭ ਤੋਂ ਪਹਿਲਾਂ ਸਥਾਨ ਬਾਬਾ ਜਗਤ ਸਿੰਘ ਦਾ ਬਣਿਆ ਹੋਇਆ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਅ, ਉੱਥੇ ਵੀ ਬਾਣੀ ਦੇ ਲੰਗਰ ਅਟੁੱਟ ਵਰਤ ਰਹੇ ਨੇ, ਉਰੇ ਵੀ ਹਰ ਰੋਜ਼ ਬਾਣੀ ਦੇ ਲੰਗਰ।
ਤੁਸੀਂ ਅੱਜ ਕਾਂਝਲੇ ਪਹੁੰਚੋ, ਡਿਪੂ ਹੋਲਡਰਾਂ ਵੱਲੋਂ ਅਖੰਡ ਪਾਠ ਦੇ ਭੋਗ ਪਾਏ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਸਰਪੰਚ ਸਾਹਿਬਾਨ ਕਿਊਬਨ ਜੀ, ਸਤਿਗੁਰੂ ਜੀ ਮੇਰੇ ਨਾਲ ਖੜੇ ਹੈ ਜੀ। ਅੱਜ ਅਸੀਂ ਇਸ ਪਵਿੱਤਰ ਤਪ ਸਥਾਨ ਬਾਬਾ ਜਗਤ ਸਿੰਘ ਜੀ ਦੇ ਸਥਾਨਾਂ ਉੱਪਰ ਖੜੇ ਹਾਂ, ਜਿਹਦੇ ਕਾਰਨ ਸਾਡੇ ਪ੍ਰਧਾਨ ਸੂਬੇ ਦੇ ਡਿਪੂ ਹੋਲਡਰਾਂ ਦੇ ਸੁਖਵਿੰਦਰ ਕਾਂਝਲਾ ਸਾਹਿਬ ਹੋਰਾਂ ਨੇ ਪ੍ਰੋਗਰਾਮ ਲਿਖਿਆ ਸੀ, ਜਿਹਦੇ ਤਹਿਤ ਉਹਨਾਂ ਨੇ ਅੱਖਾਂ ਦਾ ਕੈਂਪ ਵੀ ਲਾਇਆ ਹੈ। ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਤਮਾਮ ਸਾਰੀ ਕਮੇਟੀ ਦੇ ਅਹੁਦੇਦਾਰ ਸਾਹਿਬਾਨਾਂ ਨੂੰ ਔਰ ਤਮਾਮ ਅਹੁਦੇਦਾਰ ਔਰ ਮੈਂਬਰ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਚੰਗਾ ਪ੍ਰੋਗਰਾਮ ਇੱਕ ਪਵਿੱਤਰ ਸਥਾਨ ਤੇ ਲਿਖਿਆ।
ਜਿਹੜੇ ਕੈਂਪ ਲਾ ਰਹੇ ਨੇ ਅੱਖਾਂ ਦਾ ਕੈਂਪ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਚੰਗੀ ਗੱਲ ਹੈ ਜੀ। ਦੇਖੋ, ਸਭ ਤੋਂ ਵੱਡਾ ਦਾਨ ਹੁੰਦਾ ਕਿਸੇ ਨੂੰ ਅਗਰ ਅੱਖਾਂ ਦਾ ਦਾਨ ਜਾਂ ਕਿਸੇ ਨੂੰ ਰੋਸ਼ਨੀ ਆਪਾਂ ਦਿਖਾ ਦੇ ਸਕੀਏ ਤਾਂ ਕਿ ਉਹ ਇਸ ਦੁਨੀਆ ਨੂੰ ਦੇਖ ਸਕੇ, ਬਹੁਤ ਚੰਗੀ ਗੱਲ ਹੈ। ਔਰ ਇੱਕ ਬੇਨਤੀ ਵੀ ਕਰਦਾ ਕਾਂਝਲਾ ਸਾਹਿਬ ਸੁਖਵਿੰਦਰ ਜੀ ਹੋਰਾਂ ਨੂੰ ਕਿ ਅਸੀਂ ਉਹਨਾਂ ਨਾਲ ਡਟ ਕੇ ਖੜੇ ਹਾਂ, ਭੋਰਾ ਘਬਰਾਉਣ ਦੀ ਲੋੜ ਨਹੀਂ ਹੈ। ਜਿੱਥੇ ਉਹਨਾਂ ਨੂੰ ਸਾਡੀ ਲੋੜ ਹੈ, ਡਿਪੂ ਹੋਲਡਰਾਂ ਨੂੰ ਸਾਡੀ ਕਿਸੇ ਵੀ ਜਥੇਬੰਦੀ ਦੀ ਲੋੜ ਹੈ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਜਿਹੜਾ ਕੈਂਪ ਲਾ ਰਹੇ ਨੇ ਡਿਪੂ ਹੋਲਡਰ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਕੈਂਪ ਅੱਜ ਡਾਕਟਰ ਸੁਖਵਿੰਦਰ ਸਿੰਘ ਪ੍ਰਧਾਨ ਜੋ ਹੈ ਪੰਜਾਬ ਡਿਪੂ ਹੋਲਡਰ ਫੈਡਰੇਸ਼ਨ ਦੇ ਪ੍ਰਧਾਨ ਹੈ, ਉਹ ਤੇ ਉਹਦੀ ਟੀਮ ਵੱਲੋਂ ਔਰ ਪੰਜਾਬ ਡਿਪੂ ਹੋਲਡਰ ਫੈਡਰੇਸ਼ਨ ਵੱਲੋਂ ਲਗਾਇਆ ਜਾ ਰਿਹਾ ਬਾਬਾ ਡ- ਡੇਰਾ ਬਾਬਾ ਜਗਤ ਸਿੰਘ ਕਾਂਝਲਾ ਵਿਖੇ। ਔਰ ਇਹ ਸਾਰੇ ਟੀਮ ਜਿੰਨੇ ਵੀ ਮਰੀਜ਼ ਆਣਗੇ, ਹੁਣ ਤੱਕ ਤਕਰੀਬਨ ਤਿੰਨ ਸੌ ਦੇ ਕਰੀਬ ਮਰੀਜ਼ ਰਜਿਸਟਰ ਹੋ ਚੁੱਕੇ ਨੇ ਔਰ ਸਾਰੇ ਮਰੀਜ਼ਾਂ ਦਾ ਆਪਰੇਸ਼ਨ ਕਰ ਜੋ ਜਿਨ੍ਹਾਂ ਦਾ ਆਪਰੇਸ਼ਨ ਕਰਨ ਵਾਲਾ ਉਹਨਾਂ ਦੇ ਫ੍ਰੀ ਲੈਂਸ ਪਾਏ ਜਾਣਗੇ ਤੇ ਸਾਰਿਆਂ ਨੂੰ ਦਵਾਈਆਂ ਤੇ ਐਨਕਾਂ ਮੁਫਤ ਦਿੱਤੀਆਂ ਜਾਣਗੀਆਂ ਅੱਜ ਕੈਂਪ ਦੇ ਵਿੱਚ। ਤੇ ਇਹ ਕੈਂਪ ਸਾਰਾ ਜਿਹੜਾ ਸ਼ਰਮਾ ਆਈ ਹਸਪੀਟਲ ਧੂਰੀ ਦੇ ਡਾਕਟਰ ਸਾਈਦੀਪ, ਡਾਕਟਰ ਰਮੇਸ਼ ਸ਼ਰਮਾ, ਡਾਕਟਰ ਕਮਲਜੀਤ ਤੇ ਉਹਨਾਂ ਦੀ ਸਾਰੀ ਟੀਮ ਸਟਾਫ ਸਾਰਾ ਸਾਰਾ ਇੱਥੇ ਆਏ ਹੋਏ ਨੇ ਔਰ ਪ੍ਰੋਪਰ ਏ ਆਰ ਤੇ ਐਲ ਈ ਡੀ ਦੇ ਥਰੂ ਚੈੱਕ ਕਰਕੇ ਮਰੀਜ਼ਾਂ ਦੇ ਨੰਬਰ ਦਿੱਤੇ ਜਾਣਗੇ ਤੇ ਕਿਸੇ ਮਰੀਜ਼ ਨੂੰ ਕੋਈ ਤਕਲੀਫ ਨਹੀਂ ਹੋਣੀ। Thank you.
ਜੀ ਇੱਕ ਨੰਬਰ ਤੋਂ ਨੰਬਰ ਬੋਲਾਂਗੇ। ਆਹ ਤੇ ਆ ਗਿਆ ਜੀ, ਮੈਂ ਬੰਦਾ ਭੇਜੀ ਜਾਊਂਗਾ, ਬੰਦਾ ਭੇਜੂ ਮੈਂ ਤੁਹਾਡੇ ਕੋਲੇ, ਮੈਂ ਬੰਦਾ ਭੇਜੂਗਾ। ਬਾਬਾ ਜੀ ਆ ਜਾਓ, ਇੱਧਰ ਆ ਜਾਓ, ਮੈਂ ਕੱਲੇ ਕੱਲੇ ਦਾ ਨਾਮ ਬੋਲੀ ਜਾਊਂਗਾ, ਆ ਕੇ ਪਰਚੀ ਬਣਾਈ
ਉੱਥੇ ਬਹਿ ਜਾਓ, ਬੋਲਣਗੇ ਉਹੀ ਆਈ ਜਾਈ ਸਾਰਿਆਂ ਲਿਖ ਕੇ
ਸਾਰਿਆਂ ਨੂੰ ਬਿਠਾ ਲਓ, ਕੱਲਾ ਕੱਲਾ ਉਠਾਈ ਚੱਲੋ। ਹਾਂ, ਮੈਂ ਕੱਲਾ ਕੱਲਾ ਹੀ ਉਠਾਊਂਗਾ ਜੀ। ਆ ਜਾਓ, ਇੱਧਰ ਆ ਜਾਓ, ਸਾਰੀ ਆ ਜਾਓ।
ਜੰਗੀਰ ਸਿੰਘ।
ਜੰਗੀਰ।